ਚੱਲ ਪਈ ਚੱਲ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡ ਪੱਤੀ ਮੁਲਤਾਨੀ ਦੀ ਦਾਣਾ ਮੰਡੀ ਦੇ ਵਿੱਚ ਦੌਰਾ ਕੀਤਾ ਗਿਆ। ਕਿਸਾਨਾਂ ਦੀਆਂ ਸਮੱਸਿਆ ਸੁਣੀਆਂ ਗਈਆਂ। ਨਮੀ ਪ੍ਰਤੀ ਜੋ ਐਤਕੀ ਕੁਦਰਤੀ ਦੀ ਮਾਰ ਪਈ ਆ, ਝਾੜ ਵੱਲੋਂ ਮਾਰ ਪਈ ਆ, ਕੁਛ ਇਹ ਦਾਣੇ ਦਾਗੀ ਹੋਏ ਆ, ਉਹਦੇ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਇਹ ਨਮੀ ਦਾ ਢਿੱਲ ਦਿੱਤੀ ਜਾਵੇ, ਕੁਛ ਪੁਆਇੰਟ ਜਿਹੜੇ ਆ ਵਧਾਏ ਦਿੱਤੇ ਹਨ ਜਿਹਦੇ ਨਾਲ ਜ਼ਿਮੀਂਦਾਰ ਸੌਖਾ ਰਵੇ। ਤੇ ਬਾਕੀ ਸਾਡੇ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ ਉਹ ਕਰਨਗੇ ਗੱਲ। ਦੱਸੋ ਜੀ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਬਲਾਕ ਸਿੱਧਵਾਂ ਬੇਟ ਦੀ ਟੀਮ ਅਤੇ ਨਾਲ ਜ਼ਿਲ੍ਹਾ ਟੀਮ ਜਿਹੜੀ ਨਾਲ ਦੀ ਨਾਲ ਇੱਧਰਲੇ ਪਾਸੇ ਹੜ੍ਹ ਪੀੜਤ ਜਿਹੜੇ ਪਿੰਡ ਨੇ ਬਹਾਦਰ ਕੇ, ਬਾਗੀਆਂ ਵਗੈਰਾ, ਉਹਨਾਂ ਦਾ ਸਰਵੇਖਣ ਤੇ ਉਹਨਾਂ ਦੀ ਲਿਸਟਾਂ ਬਣਾਉਣ ਵੀ ਆਈ ਸੀ। ਉਹਨੇ ਦਾਣਾ ਮੰਡੀ ਪੱਤੀ ਮੁਲਤਾਨੀ ਦਾ ਦੌਰਾ ਕੀਤਾ। ਮਾਰਕ ਮਾਰਕੀਟ ਕਮੇਟੀ ਦੇ ਸੁਪਰਵਾਈਜ਼ਰ ਸਾਹਿਬ ਕੀ ਨਾਮ ਉਹਨਾਂ ਦਾ?
ਦਵਿੰਦਰ ਸਿੰਘ।
ਸਰਦਾਰ ਦਵਿੰਦਰ ਸਿੰਘ, ਉਹਨਾਂ ਦੇ ਨਾਲ ਗੱਲ ਹੋਈ, ਵਿਸ਼ਵਾਸ ਦਿਵਾਇਆ ਉਹਨਾਂ ਨੇ ਇਸ ਗੱਲ ਦਾ ਵੀ ਜੋ ਨੌਰਮ ਚ ਆਉਂਦੀਆਂ ਜੀਰੀਆਂ ਨੇ ਉਹਦੇ ਪ੍ਰਤੀ ਕਿਸਾਨਾਂ ਨੂੰ ਕਿਸੇ ਕਿਸਮ ਦਾ ਖੱਜਲ ਖੁਆਰ ਨਹੀਂ ਕੀਤਾ ਜਾਊਗਾ। ਮਾਰਕੀਟ ਕਮੇਟੀ ਪੂਰਾ ਸਹਿਯੋਗ ਕਰੂਗੀ। ਕਿਸੇ ਸੈਲਰ ਮਾਲਕ, ਕਿਸੇ ਆੜ੍ਹਤੀਏ ਨੂੰ ਕਿਸਾਨ ਦੀ ਕਿਸੇ ਕਿਸਮ ਦੀ ਲੁੱਟ ਖਸੁੱਟ ਨਹੀਂ ਕਰਨ ਦਿੱਤੀ ਜਾਊਗੀ। ਧੰਨਵਾਦ ਕਰਦੇ ਹਾਂ ਸਰਦਾਰ ਦਵਿੰਦਰ ਸਿੰਘ ਉਹਨਾਂ ਦਾ ਤੇ ਇੱਧਰ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਜੇ ਕੋਈ ਇਸ ਕਿਸਮ ਦਾ ਦਬਾਅ ਬਣਾ ਕੇ ਮੰਡੀ ਦੇ ਵਿੱਚ ਲੁੱਟ ਖਸੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਟੀਮ ਸਿੱਧਵਾਂ ਬੇਟ ਅਤੇ ਉਹਦੇ ਨਾਲ ਜ਼ਿਲ੍ਹਾ ਟੀਮ ਪੂਰਾ ਸਹਿਯੋਗ ਕਰੂਗੀ, ਤਕੜਾ ਸੰਘਰਸ਼ ਵਿੱਢਾਂਗੇ। ਇਸ ਲਈ ਅਧਿਕਾਰੀਆਂ ਨੂੰ ਬੇਨਤੀ ਆ ਵੀ ਚੁਕੰਨੇ ਰਹਿਣ ਇਸ ਗੱਲ ਤੋਂ। ਅਸੀਂ ਚਾਹੁੰਦੇ ਆ ਵੀ ਝੋਨਿਆਂ ਦੇ ਵਿੱਚ ਐਤਕੀ ਬਹੁਤ ਵੱਡੀ ਕਿਸਾਨਾਂ ਨੂੰ ਮਾਰ ਪਈ ਆ, ਕੁਛ ਹੜ੍ਹਾਂ ਨੇ ਵੱਡੀ ਮਾਰ ਪਾਈ ਆ ਤੇ ਨਾਲ ਦੀ ਨਾਲ ਬੇਮੌਸਮੇ ਮੀਂਹ ਨੇ ਜਿਹੜਾ ਹੈਗਾ ਆਪਣੇ ਝੋਨੇ ਦਾ ਝਾੜ ਹੈ ਘੱਟੋ ਘੱਟ ਦਸ ਕੁਇੰਟਲ ਦੇ ਗੇੜ ਦੇ ਵਿੱਚ ਪ੍ਰਤੀ ਏਕੜ ਘਟਾ ਦਿੱਤਾ। ਇਸ ਲਈ ਉਧਰਲੇ ਪਾਸਿਓਂ ਅੱਜ ਕਿਸਾਨੀ ਦੀ ਬਾਂਹ ਫੜਨ ਦੀ ਲੋੜ ਹੈ, ਬਾਂਹ ਮਰੋੜਨ ਦੀ ਲੋੜ ਨਹੀਂ। ਅਸੀਂ ਅਧਿਕਾਰੀਆਂ ਨੂੰ ਚੇਤਾਵਨੀ ਦੇਵਾਂਗੇ ਵੀ ਜੇ ਕਿਸੇ ਕਿਸਮ ਦੀ ਵੀ ਕੋਈ ਲੁੱਟ ਖਸੁੱਟ ਕੀਤੀ ਗਈ ਤਾਂ ਉਹਦੇ ਖਿਲਾਫ ਤੱਕ ਕਰੜਾ ਸੰਘਰਸ਼ ਵਿੱਢਿਆ ਜਾਊ।
ਭਾਰਤੀ ਕਿਸਾਨ ਏਕਤਾ ਉਗਰਾਹਾਂ।
ਜਿੰਦਾਬਾਦ।
ਚਲੋ ਵੀ।